ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ ਜੀ। ਫੋਲੋ ਜ਼ਰੂਰ ਕਰ ਦਿਓ ਜਿਹਦੇ ਤੱਕ ਵੀਡੀਓ ਪਹੁੰਚੀ। ਹੁਣ ਜਿਹੜੇ ਤਾਂ ਅਚਾਰ ਪਾਉਂਦੇ ਆ ਆਪਣੇ ਪਸ਼ੂ ਪਾਲਕ, ਉਹ ਤਾਂ ਟੋਕਸੀ ਵੈਂਡਰ ਉਹਨਾਂ ਦੀ ਫੀਡ 'ਚ ਤਾਂ ਪੱਕਾ ਪੈਂਦਾ ਹੀ ਪੈਂਦਾ। ਉਹ ਵੈਸੇ ਹੀ 20 ਤੋਂ 25 ਗ੍ਰਾਮ ਟੋਕਸੀ ਵੈਂਡਰ ਦਿੰਦੇ ਹਾਂ ਆਪਾਂ। ਹੁਣ ਜਿਹੜੇ ਆਪਾਂ ਹਰਾ ਚਾਰਾ ਪਾਉਂਦੇ ਹਾਂ, ਉਹਨਾਂ ਨੂੰ ਐਂ ਹੁੰਦਾ ਵੀ ਟੋਕਸੀ ਵੈਂਟਰ ਦੀ ਸ਼ਾਇਦ ਲੋੜ ਨਹੀਂ ਹੈਗੀ, ਅਸੀਂ ਹਰਾ ਚਾਰਾ ਪਾਉਂਦੇ ਹਾਂ। ਵੈਸੇ ਨਹੀਂ ਪਾਉਂਗੇ ਤਾਂ ਵੀ ਤੁਹਾਡਾ ਚੱਲ ਜੂਗਾ, ਪਰ ਆਹ ਬਰਸਾਤ ਦਾ ਹੁਣ ਮਹੀਨਾ ਡੇਢ ਮਹੀਨਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਟੋਕਸੀ ਵੈਂਟਰ, ਨਹੀਂ ਤੁਹਾਡੇ ਥਣਾਂ ਦੀ ਬਿਮਾਰੀ ਬਹੁਤ ਜ਼ਿਆਦਾ ਆਊਗੀ। ਜੇ ਇੱਕ ਵਾਰ ਥਨੈਲਾ ਰੋਗ ਆ ਗਿਆ ਟੀਕੇ ਲੱਗ ਕੇ, ਮੁੜ ਕੇ ਨਾ ਪਸ਼ੂ ਦੁੱਧ 'ਤੇ ਆਵੇ। ਹਰੇ ਚਾਰੇ ਨਾਲ ਹੁਣ ਕਿਉਂ ਜ਼ਰੂਰੀ ਆ? ਹੁਣ ਆਹ ਦੇਖੋ, ਥੱਲੇ ਵਾਲੇ ਪੱਤੇ ਹੁੰਦੇ ਜਿਹੜੇ ਇੱਦਾਂ ਵਾਲੇ, ਹੁਣ ਇਹਨਾਂ ਨੂੰ ਪਾਣੀ ਲੱਗ ਗਿਆ, ਮੀਂਹ ਲੱਗ ਗਿਆ, ਹੁਣ ਹਵਾ ਚੱਜ ਨਾਲ ਧੁੱਪ ਲੱਗਣੀ ਨਹੀਂ ਹੈਗੀ, ਇਹਨਾਂ ਨੂੰ ਉੱਲੀ ਪੈ ਜਾਣੀ। ਹੁਣ ਇਹ ਸਾਰੇ ਆਪਾਂ ਉਤਾਰ ਤਾਂ ਸਕਦੇ ਨਹੀਂ, ਇੰਨਾ ਟਾਈਮ ਤਾਂ ਕਿਸੇ ਕੋਲ ਨਹੀਂ ਵੀ ਇਹਨਾਂ ਸੁੱਕੇ ਪੱਤਿਆਂ ਨੂੰ ਉਤਾਰ ਦੂੰਗੇ ਆਪਾਂ ਇਹਨਾਂ ਨੂੰ। ਹੁਣ ਅੱਜ ਤੋਂ ਮੀਂਹ ਪੈ ਗਿਆ ਰਾਤ ਤੋਂ, ਕੱਲ੍ਹ ਨੂੰ ਪਰਸੋਂ ਨੂੰ ਦੇਖਿਓ, ਇਹਦੇ ਵਿੱਚ ਨਾ ਚਿੱਟੀ ਚਿੱਟੀ ਉੱਲੀ ਜਮੂਗੀ। ਇਹ ਉੱਲੀ ਆਪਣੇ ਪਸ਼ੂਆਂ ਦੇ ਅੰਦਰ ਜਾਣੀ ਆ, ਇਹਨੇ ਜਾ ਕੇ ਅੰਦਰ ਮਤੈਟਸ ਜ਼ਰੂਰ ਕਰਨੀ ਆ। ਇਸ ਕਰਕੇ ਦੁੱਧ ਵਾਲੇ ਪਸ਼ੂਆਂ ਨੂੰ ਤਾਂ ਖਾਸ ਕਰਕੇ, ਗਾਵਾਂ ਨੂੰ ਜ਼ਿਆਦਾ ਖਾਸ ਕਰਕੇ, ਮੱਝ ਹਜੇ ਸਹਾਰ ਲੈਂਦੀ ਆ, ਗਾਂ ਨੂੰ ਤੁਸੀਂ 25 ਗ੍ਰਾਮ, ਕੋਈ ਮਹਿੰਗੀ ਚੀਜ਼ ਨਹੀਂ ਹੈਗੀ, 70-100 ਰੁਪਏ ਦੇ ਕਰੀਬ ਕਿੱਲੋ ਆ ਜਾਂਦਾ, 25 ਕੁ ਗ੍ਰਾਮ ਡੇਲੀ ਦਾ ਫੀਡ 'ਚ ਰਲਾ ਕੇ ਦੇਣ ਲੱਗ ਜਾਓ, ਤੁਹਾਡੇ ਥਣਾਂ ਦੀ ਪ੍ਰੋਬਲਮ ਨਹੀਂ ਆਊਗੀ। ਜੇ ਇੱਕ ਵਾਰ ਤੁਹਾਡੇ ਹੁਣ ਥਣਾਂ ਦੀ ਪ੍ਰੋਬਲਮ ਆ ਗਈ ਤਾਂ ਮੁੜ ਕੇ ਉਹ ਪਸ਼ੂ ਦੁੱਧ 'ਤੇ ਨਹੀਂ ਆਉਣਾ, ਕਿਉਂਕਿ ਉਹ ਟੀਕੇ ਇੰਨੇ ਤੇਜ਼ ਹੁੰਦੇ ਆ ਮਤੈਟਸ ਵਾਲੇ। ਜੇ 20 ਲੀਟਰ ਵਾਲੇ ਮੁੜ ਕੇ ਉਹਨੇ 8-10 ਕਿੱਲੋ ਤੋਂ ਰਹਿ ਜਾਣਾ, ਉਹ ਤੁਹਾਡਾ ਨੁਕਸਾਨ ਡੇਲੀ ਦਾ 10 ਕਿੱਲੋ ਦੁੱਧ ਉੜ ਗਿਆ, ਉਹ ਕਿੰਨਾ ਨੁਕਸਾਨ ਆ। ਇਸ ਕਰਕੇ 5 ਤੋਂ 10 ਰੁਪਏ ਦਾ ਟੋਕਸੀ ਵੈਂਡਰ ਜ਼ਰੂਰ ਪਾਇਓ। ਧੰਨਵਾਦ ਜੀ।